ਚੋਣ ਕਮਿਸ਼ਨ ਨੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੂੰ ਤਲਬ ਕੀਤਾ, ਉਹਨਾਂ ਨੂੰ ਬੁਲਾਇਆ 25 ਨਵੰਬਰ ਨੂੰ, ਤੇ ਮੈਨੂੰ ਲੱਗਦਾ ਹੋ ਸਕਦਾ ਇਸੇ ਨਾਲ ਹੀ ਜੁੜਿਆ ਕੋਈ ਮਸਲਾ ਹੋਵੇ।
ਹਾਂਜੀ, ਦੇਖੋ ਗੌਰਵ ਯਾਦਵ, ਇੱਕ ਨਾ ਹੰਸਰਾਜ ਹੰਸ ਦੀ ਕੈਸਟ ਆਈ ਸੀ ਇਸ਼ਕ ਦੀ ਬਰਸਾਤ।
ਜੀ।
ਅਸੀਂ ਉਦੋਂ ਨਾ ਹਾਕੀ ਖੇਡਣ ਗਏ ਸੀਗੇ ਫਰੀਦਕੋਟ, ਉਦੋਂ ਜ਼ਿਲ੍ਹਾ ਹੁੰਦਾ ਸੀ ਫਰੀਦਕੋਟ, ਤੇ ਸਾਡਾ ਸਟੇ ਸੀ ਮੁਕਤਸਰ। ਹੁਣ ਤੁਸੀਂ ਹਿਸਾਬ ਲਾ ਲਓ ਵੀ ਦੁਨੀਆ ਕਿੰਨੀ ਬਦਲ ਗਈ ਆ, ਫਰੀਦਕੋਟ ਜਾਣ ਵੇਲੇ ਵੀ ਸਟੇ ਮੁਕਤਸਰ ਹੁੰਦਾ ਸੀਗਾ ਵੀ ਮੈਚ ਦਾ ਹਿਸਾਬ ਕਿਤਾਬ ਲਾ ਕੇ।
ਹੂੰ।
ਉਦੋਂ ਪਿੰਡਾਂ 'ਚ ਬੱਸਾਂ ਘੱਟ ਜਾਂਦੀਆਂ ਸੀਗੀਆਂ ਵੇਲੇ ਨਾਲ, ਤੇ ਉੱਥੇ ਪਹਿਲੀ ਵਾਰੀ ਅਸੀਂ ਸ਼ਾਇਦ ਉਹ ਕੈਸਟ ਸੁਣੀ ਸੀਗੀ, ਉਦੋਂ ਆਈ ਸੀਗੀ ਇਹ।
ਜੀ। ਜੀ।
ਤੇ ਜਿਹਨੇ ਹੰਸਰਾਜ ਹੰਸ ਨੂੰ ਨਾ ਮਤਲਬ ਕਿ ਉਚਾਈਆਂ ਤੋਂ ਵੀ ਤਾਂਹ ਪਹੁੰਚਾ ਦਿੱਤਾ ਜੀ, ਉਚਾਈਆਂ ਤੋਂ ਵੀ ਤਾਂਹ ਪਹੁੰਚਾ ਦਿੱਤਾ।
ਹੂੰ। ਜੀ।
ਹੁਣ ਉਹਦੇ 'ਚ ਨਾ ਇੱਕ ਗੀਤ ਸੀ ਬੜਾ ਹੀ ਸੋਹਣਾ, ਉਹਦੇ 'ਚ ਸ਼ਾਇਦ ਦੇਬੀ ਦਾ ਲਿਖਿਆ ਹੋਇਆ ਸੀ। ਉਹ ਕਹਿੰਦਾ ਕਿ ਖੜੇ ਤੈਨੂੰ ਪਿੱਟਦੇ ਆ ਸੱਪ ਦੀ ਏ ਲੀਕੇ ਨੀ, ਫੌਜਦਾਰੀ ਕੇਸ ਵਿੱਚ ਪੈਂਦੀ ਏ ਤਰੀਕੇ ਨੀ, ਜਦੋਂ ਦਿਲ ਕੀਤਾ ਘੱਲ ਸੰਮਣ ਬੁਲਾ ਲਿਆ, ਸਾਨੂੰ ਤੇਰੇ ਸ਼ਹਿਰ ਦਿਆਂ ਗੇੜਿਆਂ ਨੇ ਖਾ ਲਿਆ।
ਹੂੰ। ਗੇੜਿਆਂ ਖਾ ਲਿਆ।
ਠੀਕ ਹੈ ਨਾ?
ਬਿਲਕੁਲ।
ਸਾਡੇ ਜਿਹੜੇ ਡੀਜੀਪੀ ਸਾਹਿਬ ਆ, ਇਹਨਾਂ ਨੂੰ ਤੇ ਕੋਰਟ ਕਚਹਿਰੀਆਂ ਦੇ ਗੇੜਿਆਂ ਨੇ ਖਾ ਲਿਆ।
ਜੀ।
ਮਤਲਬ ਕਿ ਤੁਸੀਂ ਦੇਖੋ ਕਦੇ ਹਾਈ ਕੋਰਟ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ। ਅੱਜ ਇਹ ਮੀਡੀਆ 'ਚ ਖਬਰਾਂ ਆ ਰਹੀਆਂ ਨੇ ਕਿ ਡੀਜੀਪੀ ਸਰ ਨੂੰ ਬੁਲਾ ਲਿਆ ਕਿ ਆਓ ਬਈ ਮਿਲੋ।
ਹੂੰ।
ਤੇ ਸਬੰਧ ਬਿਲਕੁਲ ਉਹੀ ਗੱਲ ਆ ਜੋ Tarn Taran ਇਲੈਕਸ਼ਨ ਦੇ ਦੌਰਾਨ FIR ਕੱਟੀਆਂ ਗਈਆਂ ਨੇ, ਪਰਚੇ ਕੱਟੇ ਗਏ ਨੇ, ਉਹਨਾਂ ਦਾ ਹੀ ਆ ਮਾਮਲਾ, ਮਾਮਲਾ ਹੋਰ ਕੁਝ ਨਹੀਂ ਹੈਗਾ।
ਜੀ।
ਹੁਣ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ ਕਿ ਬੜਾ ਕਸੂਤਾ ਕੰਮ ਹੋ ਗਿਆ। ਕੋਈ ਪਰਚਾ ਬਟਾਲੇ ਕੱਟਿਆ ਗਿਆ, ਕੋਈ ਅੰਮ੍ਰਿਤਸਰ ਕੱਟਿਆ ਗਿਆ, ਕੋਈ Tarn Taran ਕੱਟਿਆ ਗਿਆ, ਕੋਈ ਮੋਗੇ ਕੱਟਿਆ ਗਿਆ।
ਹੂੰ।
ਅਕਾਲੀਆਂ ਦੀਆਂ ਸ਼ਾਇਦ 9 FIR ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਤੇ ਬਹੁਤ ਸਿਰੇ ਦਾ ਵਿਵਾਦ ਆ।
ਜੀ।
ਹੋਇਆ ਕੀ ਕਿ ਉਹਦੇ ਵਾਸਤੇ ਅੱਡ ਅੱਡ ਕਹਿ ਲਓ ਕਿ ਰਿਪੋਰਟਾਂ ਵੀ ਗਈਆਂ ਨੇ। ਜਿੱਦਾਂ ਤੁਸੀਂ ਦੇਖੋਗੇ ਤਾਂ ਇੱਕ ਸਪੈਸ਼ਲ DGP Ram Singh ji ਦੀ ਸੀਗੀ ਜਾਂਚ, ਉਹਦੇ ਵਿੱਚ ਜਿੰਨਾ ਕੋ ਹਾਲਾਂਕਿ ਸੀਲ ਬੰਦ ਆ, ਤੇ ਜੋ ਮੀਡੀਆ ਦਾ ਦਾਅਵਾ ਹੈ, ਉਹਨਾਂ ਦਾ ਦਾਅਵਾ ਇਹ ਹੈ ਕਿ ਜੋ ਰਵਜੋਤ ਗਰੇਵਾਲ ਹੈ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਗਈ ਹੈ ਇਸ ਜਾਂਚ 'ਚ, ਵੀ ਉਹਨਾਂ ਦਾ ਕੋਈ ਰੋਲ ਨਹੀਂ, ਜੋ ਕਾਰਵਾਈਆਂ ਜਾਇਜ਼ ਨੇ।
ਜੀ। ਬਿਲਕੁਲ। ਹੂੰ। ਜੀ।
ਹੁਣ ਦੂਜੇ ਪਾਸੇ ਇੱਕ ਆਬਜ਼ਰਵਰ ਸੀ ਬੀਬੀ, ਉਹਦਾ ਨਾਂ ਸੀ ਸ਼ਾਈਨੀ ਐਸ, ਜਿਹੜਾ ਕਹਿੰਦੇ ਕਿ Tarn Taran ਦਾ ਇਲੈਕਸ਼ਨ ਅਮਨ ਅਮਾਨ ਨਾਲ ਜਾਂ ਸੁੱਖ ਸਾਂਦ ਨਾਲ ਨੇਪਰੇ ਚੜਿਆ, ਉਹਦੇ ਵਿੱਚ ਉਹਦੀ ਬੜੀ ਭੂਮਿਕਾ ਵੱਡੀ ਸੀ।
ਹੂੰ। ਜੀ।
ਅੱਛਾ, ਉਹਦੀ ਰਿਪੋਰਟ ਜਿਹੜੀ ਆ ਉਹ ਵੱਖ ਹੈ।
ਪੰਜਾਬ ਵਾਲੇ ਜਿਹੜੇ ਸਪੈਸ਼ਲ ਡੀਜੀਪੀ ਹੈ ਉਹਨਾਂ ਤੋਂ, ਕਿ ਰਵਜੋਤ ਗਰੇਵਾਲ ਜ਼ਿੰਮੇਵਾਰ ਨੇ ਇਹਨਾਂ ਸਾਰੀਆਂ ਚੀਜ਼ਾਂ ਵਾਸਤੇ।
ਹੂੰ ਹੂੰ ਜੀ।
ਮਤਲਬ ਕਿ ਇੱਥੇ ਥੋੜਾ ਜਿਹਾ ਵਿਰੋਧਾਭਾਸ ਆ ਜਾਂਦਾ ਹੈ। ਇਸ ਤੋਂ ਇਲਾਵਾ ਸ਼ਾਇਦ ਜਦੋਂ ਸ਼ਿਕਾਇਤ ਗਈ ਆ, ਜਿਹੜੇ ਆਪਣੇ ਮੁੱਖ ਚੋਣ ਅਫਸਰ ਆ ਸਿਬਨ ਸਾਹਿਬ ਨੇ ਸ਼ਾਇਦ, ਤਾਂ ਇਹਨਾਂ ਨੇ ਵੀ ਰਿਪੋਰਟ ਵਗੈਰਾ ਜਿਹੜੀ ਤਲਬ ਕੀਤੀ, ਤੇ ਉਹ ਤੁਰਦਾ ਤੁਰਦਾ ਜਿਹੜਾ ਸਾਰਾ ਕਹਿ ਲਓ ਕਿ ਕੰਮ ਸੀਗਾ ਨਾ, ਉਹ ਚਲਾ ਗਿਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਯਾਨੀ ECI ਕੋਲ।
ਜੀ, ਜੀ।
ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਚਲ ਗਿਆ ਜਿਸ ਵੇਲੇ, ਤੇ ਉਹਨਾਂ ਨੇ ਹੁਣ ਦੱਸਦੇ ਆ ਕਿ ਸ਼ਾਇਦ 25 ਤਰੀਕ 25 ਨਵੰਬਰ ਨੂੰ, ਜੋ ਮੀਡੀਆ ਰਿਪੋਰਟਾਂ ਨੇ ਕਿ 25 ਨਵੰਬਰ ਵਾਸਤੇ ਯਾਦਵ ਸਾਹਿਬ ਨੂੰ ਤਲਬ ਕਰ ਲਿਆ।
25 ਨਵੰਬਰ, ਹਾਂਜੀ। ਹੂੰ ਹੂੰ
ਇਹ ਮੇਰੇ ਖਿਆਲ ਦੇ ਨਾਲ ਦੇਖੋ, ਮੈਂ ਜਿਵੇਂ ਇੱਕ ਤੇ ਗੱਲ ਕਹੀ ਆ ਕਿ ਕਾਰਗੁਜ਼ਾਰੀ ਦਾ ਮਸਲਾ ਹੈ ਜਿੱਥੋਂ ਤੱਕ, ਉਹ ਇਹ ਆ ਕਿ ਬਹੁਤ ਵਾਰੀ ਤੁਸੀਂ ਦੇਖਿਆ ਹੋਣਾ ਯਾਦਵ ਸਾਹਿਬ ਨੂੰ ਜਵਾਬਦੇਹ ਹੋਣਾ ਪੈਂਦਾ ਡੀਜੀਪੀ ਦਾ, ਕਿਉਂਕਿ ਡੀਜੀਪੀ ਕਹਿ ਲਓ ਕਿ ਇਸ ਸਾਰੀ ਟੀਮ ਦਾ ਕਪਤਾਨ ਹੈ ਨਾ,
ਜੀ,
ਇਸ ਸਾਰੀ ਪੁਲਿਸ ਫੋਰਸ ਦਾ ਕਪਤਾਨ ਆ ਉਹ,
ਬਿਲਕੁਲ, ਜਵਾਬਦੇਹੀ ਉਹਨਾਂ ਦੀ ਬਣ ਜਾਂਦੀ ਹੈ ਜੀ।
ਜਵਾਬਦੇਹੀ ਉਹਨਾਂ ਦੀ ਆ। ਪਰ ਇਹ ਕਈ ਮਾਮਲੇ ਜਿਹੜੇ ਆ ਨਾ, ਉਹ ਹੁਣ ਹੱਦੋਂ ਜ਼ਿਆਦਾ ਹੋ ਰਹੇ ਆ, ਹੱਦੋਂ ਜ਼ਿਆਦਾ ਹੋ ਰਹੇ ਆ।
ਹੂੰ
ਤਾਂ ਜਿਵੇਂ ਹੁਣ ਪੋਲੀਟੀਸ਼ੀਅਨ ਦੀ ਆਪਾਂ ਗੱਲ ਕਰਦੇ ਆ, ਉਹ ਤੇ ਪਾਸੇ ਰਹਿ ਜਾਂਦੇ ਨੇ, ਜਵਾਬ ਦੇਣਾ ਪਵੇਗਾ ਡੀਜੀਪੀ ਸਾਹਿਬ ਨੂੰ।
ਜੀ। ਹੂੰ
ਪਰ ਇਦਾਂ ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿਹੜਾ ਕੰਮ ਕਰਨ ਦਾ ਢੰਗ ਆ, ਉਹ ਕਿਸੇ ਤੋਂ ਗੁੱਝਾ ਤੇ ਹੈ ਨਹੀਂ, ਕਿਸੇ ਤੋਂ ਗੁੱਝਾ ਤਾਂ ਹੈ ਨਹੀਂ।
ਬਿਲਕੁਲ।
ਤੁਸੀਂ ਅੱਜ ਦੇ ਦੌਰ ਦੇ ਵਿੱਚ ਵੇਖੋ ਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਅਕਾਲੀ ਗੈਂਗਸਟਰ ਦੇ ਥਰੂ ਇਲੈਕਸ਼ਨ ਨੂੰ ਪ੍ਰਭਾਵਿਤ ਕਰ ਰਿਹਾ, ਔਨ ਰਿਕਾਰਡ ਕਿਹਾ ਨਾ, ਔਨ ਰਿਕਾਰਡ ਇਹ ਆ ਕਿ ਤੁਸੀਂ ਇਲੈਕਸ਼ਨ ਪਰਚੇ ਪੁਲਿਸ ਦੇ ਥਰੂ, ਯਾਨੀ ਪੁਲਿਸ ਤੇ ਗੈਂਗਸਟਰ ਦੋਨੇ ਹੀ ਵਰਤੇ ਜਾ ਰਹੇ, ਤੁਸੀਂ ਪੁਲਿਸ ਦੇ ਥਰੂ ਇਲੈਕਸ਼ਨ ਪ੍ਰਭਾਵਿਤ ਕਰ ਰਹੇ ਹੋ।
ਬਿਲਕੁਲ। ਜੀ। ਹੂੰ
ਤੇ ਕਮਾਲ ਦੀ ਗੱਲ ਹੈ ਕਿ ਇੱਕ ਧਿਰ ਤੇ ਇਹ ਦੋਸ਼ ਆ ਕਿ ਉਹ ਇਹਨਾਂ ਨੂੰ ਵਰਤ ਰਹੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ।
ਹੂੰ
ਕੌਮੀ ਪੱਧਰ ਤੇ ਇਹ ਦੋਸ਼ ਲੱਗਦੇ ਆ ਨਾ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਇਦਾਂ ਖੇਡਦਾ ਜਿੱਦਾਂ ਇਹਨਾਂ ਦੀ ਟੀਮ ਦਾ ਇਹੀ ਹਿੱਸਾ ਹੋਵੇ।
ਬਿਲਕੁਲ। ਹੂੰ ਕਿੰਨਾ ਵੱਡਾ ਖਲਾਰਾ ਪੂਰੇ ਦੇਸ਼ ਦੇ ਵਿੱਚ ਪਿਆ ਇਸ ਮਸਲੇ ਦਾ।
ਤਾਂ ਇਸ ਦੇਸ਼ ਦਾ ਬਿਲਕੁਲ ਇਹ ਤੇ ਮੇਰੇ ਖਿਆਲ ਦੇ ਨਾਲ ਲੋਕਤੰਤਰ ਵਾਸਤੇ ਖਤਰਾ ਪੈਦਾ ਹੋ ਗਿਆ।
ਹੂੰ ਹੂੰ ਜੀ। ਉਹ ਤਿੰਨ ਚਾਰ ਚੀਜ਼ਾਂ ਨੇ, ਤਿੰਨੋਂ ਚਾਰੋਂ ਪਤਾ ਨਹੀਂ ਲੱਗ ਰਿਹਾ ਵੀ ਕੌਣ ਚਲਾ ਰਿਹਾ।
ਜੇ ਬਿਲਕੁਲ ਕਿ ਬਈ ਜਿਹੜੀ ਕੌਮੀ ਪੱਧਰ ਦੀ ਸਾਡੀ ਖੁਦ ਮੁਖਤਿਆਰ ਬਾਡੀ ਆ, ਉਹਦੇ ਤੇ ਸਾਡਾ ਕੌਮੀ ਪੱਧਰ ਦਾ ਜਿਹੜਾ ਵਿਰੋਧੀ ਧਿਰ ਆ ਉਹ ਹੀ ਸਹਿਮਤ ਨਹੀਂ।
ਹੂੰ ਜੀ।
ਇੱਥੇ ਹੇਠਾਂ ਦੋ ਧਿਰਾਂ ਟਕਰਾ ਰਹੀਆਂ ਨੇ ਤੇ ਦੋਨੇ ਧਿਰਾਂ ਇਹ ਕਹਿ ਰਹੀਆਂ, ਉਹ ਕਹਿ ਰਿਹਾ ਕਿ ਇਹਨਾਂ ਨੇ ਗੈਂਗਸਟਰ ਵਰਤੇ ਆ, ਉਹ ਕਹਿੰਦੇ ਇਹਨਾਂ ਨੇ ਪੁਲਿਸ ਵਰਤੀ ਆ।
ਹੂੰ ਜੀ।
ਤਾਂ ਫਿਰ ਲੋਕਤੰਤਰ ਕਿੱਥੇ ਜਾਏਗਾ ਸਰ? ਲੋਕਤੰਤਰ ਤੇ ਜੋਕਤੰਤਰ ਬਣ ਗਿਆ ਨਾ, ਤੁਸੀਂ ਉਹਦਾ ਤੇ ਮਜ਼ਾਕ ਬਣਾ ਰੱਖਿਆ।
ਹੂੰ
ਤਾਂ ਖੈਰ ਇੱਕ ਚੀਜ਼ ਇਹ ਆ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਇਸ ਮਾਮਲੇ ਦੇ ਵਿੱਚ, ਕਿਉਂਕਿ ਇੱਥੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਆ, ਕਾਂਗਰਸ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਮਾਮਲੇ ਦਾ, ਤਾਂ ਮਾਮਲਾ ਜਿਹੜਾ ਹੈ ਉਹ ਜੁੜਦਾ ਸਿੱਧੇ ਤੌਰ ਤੇ ਅਕਾਲੀਆਂ ਦੇ ਨਾਲ, ਉਹ ਭਾਜਪਾ ਦੇ ਪੁਰਾਣੇ ਸਾਥੀ ਹੈ ਤੇ ਸੰਭਾਵੀ ਸਾਥੀ ਵੀ ਕਹਿ ਸਕਦੇ ਆ ਆਉਣ ਵਾਲੇ ਸਮੇਂ ਵਾਸਤੇ, ਤੇ ਆਮ ਆਦਮੀ ਪਾਰਟੀ ਦੇ ਉਹ ਉਲਟਿਆ ਮਾਮਲਾ।
ਜੀ। ਹੂੰ ਜੀ।
ਸੋ ਇਸ ਵਾਸਤੇ ਹੋ ਸਕਦਾ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਉਹ ਬਿਲਕੁਲ ਇਦਾਂ ਕਿ ਜਿਵੇਂ ਕਹਿੰਦੇ ਨੇ ਵਾਲ ਕੀ ਖੱਲ, ਕਿ ਉਹ ਵਾਲ ਦੀ ਖੱਲ ਲਾਹੁਣ ਤੱਕ ਜਾਵੇ ਕਿ ਕੀ ਇਹਦੇ 'ਚ ਹੈ ਕੀ ਨਹੀਂ ਹੈ।
ਹੂੰ ਬਿਲਕੁਲ ਬਿਲਕੁਲ ਜੀ। ਇੱਥੇ ਮਿੱਤਰ ਦੱਸ ਰਹੇ ਨੇ, MSS ਇਹਨਾਂ ਦਾ ID ਨਾਮ ਹੈ ਜੀ, ਇਹ ਕਹਿੰਦੇ ਕਿ ਸੁਖਬੀਰ ਬਾਦਲ ਕਰਕੇ ਕਹਿੰਦੇ ਤਲਬ ਹੋਏ ਨੇ, ਤਰਨਤਾਰਨ ਦੇ ਵਿੱਚ ਬਹੁਤ ਨਜਾਇਜ਼ ਪਰਚੇ ਕੀਤੇ, ਲੇਡੀਜ਼ ਨੂੰ ਵੀ ਨਹੀਂ ਬਖਸ਼ਿਆ ਕਹਿੰਦੇ। ਬਿਲਕੁਲ ਜੀ, ਅਸੀਂ ਲਗਭਗ ਭਾਈ ਸਾਰੀਆਂ ਗੱਲਾਂ ਹੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿਸ 'ਤੇ ਪਰਚੇ ਹੋਏ ਜਾਂ ਕੀ ਮਸਲਾ ਹੋਇਆ, ਪਰ ਉਹਦੇ ਚੋਂ ਠੀਕ ਕਿੰਨੇ ਹੋਏ, ਗਲਤ ਕਿੰਨੇ ਹੋਏ, ਧੱਕੇ ਨਾਲ ਕਿੰਨੇ ਹੋਏ, ਐਕਚੁਅਲੀ ਕਿੰਨੇ ਹੋਏ, ਇਹ ਤੇ ਹੁਣ ਇਲੈਕਸ਼ਨ ਕਮਿਸ਼ਨ ਹੀ ਮੈਨੂੰ ਲੱਗਦਾ ਦੇਖ ਸਕੇਗਾ, ਉਹਦੇ ਜਵਾਬ ਦੇਗਾ। ਦਮਨ ਜੀ, ਬਹੁਤ ਸ਼ੁਕਰੀਆ ਤੁਹਾਡਾ। ਅਸੀਂ ਜ਼ਰੂਰ ਥੋੜ੍ਹਾ ਜਿਹਾ ਚੈੱਕ ਕਰਾਂਗੇ। ਕਹਿ ਰਹੇ ਨੇ ਕਿ ਮਾਈਕ ਦੇ ਵਿੱਚ ਕਦੇ ਕੋਈ ਪ੍ਰੋਬਲਮ ਆ ਜਾਂਦੀ ਥੋੜ੍ਹੀ ਬਹੁਤ, ਉਹਨੂੰ ਚੈੱਕ ਕਰ ਲਓ। ਅਸੀਂ ਜ਼ਰੂਰ ਚੈੱਕ ਕਰਾਂਗੇ ਬਾਈ ਜੀ। ਰਾਜਵਿੰਦਰ ਸਿੰਘ ਬਾਠ ਜੀ ਕਹਿ ਰਹੇ ਕਿ ਮੋਗੇ ਦੇ ਵਿੱਚ ਵੀ ਦੋ ਪਰਚੇ ਹੋਏ ਨੇ। ਦਲਜੀਤ ਸਿੰਘ ਸੰਧੂ ਜੀ, ਸ਼ੁਕਰੀਆ ਤੁਹਾਡਾ।
ਹਾਂਜੀ, ਮੋਗੇ ਜ਼ਿਲ੍ਹੇ ਦੇ ਵਿੱਚ ਹੋਇਆ, ਬਿਲਕੁਲ ਇਹਨਾਂ ਦੀ ਜਾਣਕਾਰੀ ਦਰੁਸਤ ਆ।
ਹੂੰ
ਇਹ ਕੁਝ FIR ਜਿਹੜੀਆਂ ਵਿਵਾਦਤ ਨੇ ਉਹਦੇ ਵਿੱਚੋਂ ਮੋਗੇ 'ਚ ਵੀ ਹੋਈਆਂ ਨੇ, ਅੰਮ੍ਰਿਤਸਰ ਆ, Tarn Taran ਇਹ ਤੇ ਹੈ ਹੀ, ਬਟਾਲਾ ਵੀ ਸ਼ਾਇਦ।
ਜੀ,
ਹਾਂਜੀ।
ਚੋਣ ਕਮਿਸ਼ਨ ਨੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੂੰ ਤਲਬ ਕੀਤਾ, ਉਹਨਾਂ ਨੂੰ ਬੁਲਾਇਆ 25 ਨਵੰਬਰ ਨੂੰ, ਤੇ ਮੈਨੂੰ ਲੱਗਦਾ ਹੋ ਸਕਦਾ ਇਸੇ ਨਾਲ ਹੀ ਜੁੜਿਆ ਕੋਈ ਮਸਲਾ ਹੋਵੇ।
ਹਾਂਜੀ, ਦੇਖੋ ਗੌਰਵ ਯਾਦਵ, ਇੱਕ ਨਾ ਹੰਸਰਾਜ ਹੰਸ ਦੀ ਕੈਸਟ ਆਈ ਸੀ ਇਸ਼ਕ ਦੀ ਬਰਸਾਤ।
ਜੀ।
ਅਸੀਂ ਉਦੋਂ ਨਾ ਹਾਕੀ ਖੇਡਣ ਗਏ ਸੀਗੇ ਫਰੀਦਕੋਟ, ਉਦੋਂ ਜ਼ਿਲ੍ਹਾ ਹੁੰਦਾ ਸੀ ਫਰੀਦਕੋਟ, ਤੇ ਸਾਡਾ ਸਟੇ ਸੀ ਮੁਕਤਸਰ। ਹੁਣ ਤੁਸੀਂ ਹਿਸਾਬ ਲਾ ਲਓ ਵੀ ਦੁਨੀਆ ਕਿੰਨੀ ਬਦਲ ਗਈ ਆ, ਫਰੀਦਕੋਟ ਜਾਣ ਵੇਲੇ ਵੀ ਸਟੇ ਮੁਕਤਸਰ ਹੁੰਦਾ ਸੀਗਾ ਵੀ ਮੈਚ ਦਾ ਹਿਸਾਬ ਕਿਤਾਬ ਲਾ ਕੇ।
ਹੂੰ
ਉਦੋਂ ਪਿੰਡਾਂ 'ਚੋਂ ਬੱਸਾਂ ਘੱਟ ਜਾਂਦੀਆਂ ਸੀਗੀਆਂ ਵੇਲੇ ਨਾਲ, ਤੇ ਉੱਥੇ ਪਹਿਲੀ ਵਾਰੀ ਅਸੀਂ ਸ਼ਾਇਦ ਉਹ ਕੈਸਟ ਸੁਣੀ ਸੀਗੀ, ਉਦੋਂ ਆਈ ਸੀਗੀ ਇਹ।
ਜੀ ਜੀ।
ਤੇ ਜਿਹਨੇ ਹੰਸਰਾਜ ਹੰਸ ਨੂੰ ਨਾ ਮਤਲਬ ਕਿ ਉਚਾਈਆਂ ਤੋਂ ਵੀ ਤਾਂ ਪਹੁੰਚਾ ਦਿੱਤਾ ਜੀ।